ਸਾਰੇ ਭੈਣਾਂ ਵੀਰਾਂ ਨੂੰ ਬੇਨਤੀ ਹੈ ਕਿ ਗੌਰ ਨਾਲ ਆਹ ਦ੍ਰਿਸ਼ ਦੇਖਿਓ। ਦੁਪਹਿਰ ਦਾ 12:30 ਵਜੇ ਦਾ ਵੇਲਾ, ਜਲੰਧਰ ਸ਼ਹਿਰ ਦੇ ਵਿੱਚ ਅਸੀਂ ਇਸ ਵੇਲੇ, ਤੇ ਇਸ ਵੇਲੇ ਧੁੰਦ ਨਹੀਂ ਪਈ। ਆਮ ਤੌਰ ਦੇ ਉੱਤੇ ਪੋਹ ਮਾਘ ਨੂੰ ਭਾਵੇਂ ਰਾਤਾਂ ਹੋਣ ਤੇ ਭਾਵੇਂ ਦਿਨ ਹੋਵੇ, ਉਦੋਂ ਇਹੋ ਜਿਹੀ ਧੁੰਦ ਦਿਸਦੀ ਹੁੰਦੀ ਆ, ਪਰ ਇਹ ਜਿਹੜੀ ਧੁੰਦ ਆ, ਇਹਦੇ ਵਿੱਚੋਂ ਅਸਲ ਪੰਜਾਬ ਲੱਭਣਾ ਔਖਾ ਹੋਇਆ ਪਿਆ। ਇਹ ਕੁਦਰਤ ਦਾ ਵਰਤਾਰਾ ਨਹੀਂਗਾ, ਇਹ ਸਾਡੇ ਪੰਜਾਬੀਆਂ ਦੀ ਬੇੜਾ ਗਰਕ ਹੋਈ ਸੋਚ ਦਾ ਇੱਕ ਨਮੂਨਾ ਵੀ ਅਸੀਂ ਪੰਜਾਬ ਆਹ ਬਣਾਤਾ। ਇਹ ਦੇਖੋ, ਤੁਹਾਨੂੰ ਲੱਭਦਾ ਕੁਛ? ਇਮਾਰਤਾਂ ਲੱਭਦੀਆਂ? ਇਹ ਪਟਾਕਿਆਂ ਦੇ ਧੂਏ ਕਰਕੇ, ਪਰਾਲੀ ਦੇ ਧੂਏ ਕਰਕੇ, ਫੈਕਟਰੀਆਂ ਦੇ ਧੂਏ ਕਰਕੇ, ਵਹੀਕਲਾਂ ਦੇ ਧੂਏ ਕਰਕੇ, ਭੱਠਿਆਂ ਦੇ ਧੂਏ ਕਰਕੇ ਸਾਡੇ ਪੰਜਾਬ ਦਾ ਇਹੋ ਜਿਹਾ ਸੱਤਿਆਨਾਸ਼ ਹੋਇਆ ਪਿਆ। ਆਹ ਗੁਰੂ ਘਰ ਦੀ ਇਮਾਰਤ ਆ, ਆਹ ਗੁਰੂ ਘਰ ਵਿੱਚੋਂ ਲੱਭਣਾ ਔਖਾ ਹੋਇਆ ਪਿਆ, ਗੁਰੂ ਘਰ ਦੀ ਇਮਾਰਤ ਲੱਭਣੀ ਔਖੀ ਹੋਈ ਪਈ ਆ। ਮਾੜਾ ਨੇੜੇ ਕਰਕੇ ਤੁਹਾਨੂੰ ਦਿਖਾਉਂਦੇ ਤੁਹਾਨੂੰ। ਆਹ ਦੇਖੋ ਜੀ, ਕੀ ਗੁਰੂ ਸਾਹਿਬਾਨ ਨੇ ਸਾਨੂੰ ਇਸ ਪੰਜਾਬ ਦੇ ਲਈ ਕਿਹਾ ਸੀ? ਕੀ ਸਾਨੂੰ ਗੁਰੂ ਸਾਹਿਬਾਨ ਨੇ ਕੁਦਰਤ ਦਾ ਕਤਲ ਕਰਨ ਲਈ ਕਿਹਾ ਸੀ? ਇੱਥੇ ਮਸਜਿਦ ਵੀ ਕੋਈ ਹੋਵੇ ਤੇ ਕੀ ਉਸ ਮਸਜਿਦ ਨੂੰ ਜੇਕਰ ਅਸੀਂ ਲੱਭ ਨਾ ਸਕੀਏ ਇਸ ਪ੍ਰਦੂਸ਼ਣ ਦੇ ਵਿੱਚੋਂ, ਤਾਂ ਮੁਸਲਿਮ ਭਾਈਚਾਰੇ ਦੇ ਉੱਤੇ ਵੀ ਬਰਾਬਰ ਦੀ ਜ਼ਿੰਮੇਵਾਰੀ ਆਉਂਦੀ ਕਿ ਭਾਈ ਤੁਸੀਂ ਵਾਤਾਵਰਨ ਦਾ ਸੱਤਿਆਨਾਸ਼ ਕਿਉਂ ਕੀਤਾ? ਇੱਥੇ ਮੰਦਰ ਵੀ ਨਹੀਂ ਲੱਭਦਾ ਅੱਜ। ਨੰਗੀ ਅੱਖ ਦੇ ਨਾਲ ਤੁਹਾਨੂੰ ਨਾ ਮੰਦਰ ਲੱਭਦਾ, ਨਾ ਮਸਜਿਦ, ਨਾ ਗੁਰਦੁਆਰਾ, ਨਾ ਗਿਰਜਾ ਘਰ, ਨਾ ਕੁਝ ਹੋਰ। ਤੇ ਹਾਲੇ ਅਸੀਂ ਉਹ ਪੰਜਾਬੀ ਆ ਜਿਹੜੇ ਕਿ ਗੁਰੂਆਂ, ਪੀਰਾਂ, ਦੇਵੀ ਦੇਵਤਿਆਂ ਤੇ ਪੈਗੰਬਰਾਂ ਦੀ ਕੱਲੀ ਕੱਲੀ ਗੱਲ ਦੇ ਉੱਤੇ ਅਮਲ ਕਰਨ ਦਾ ਦਾਅਵਾ ਕਰਦੇ ਆ। ਲੱਖ ਦੀ ਲਾਹਨਤ ਉਹਨਾਂ ਸਾਰੇ ਪੰਜਾਬੀਆਂ ਨੂੰ ਜਿਨ੍ਹਾਂ ਨੇ ਆਹ ਵਾਤਾਵਰਨ ਸਿਰਜਿਆ, ਜਿਨ੍ਹਾਂ ਨੇ ਆਹ ਸਾਰਾ ਕੁਝ ਕੀਤਾ। ਧੂੜ ਤੇ ਧੂਏ ਦੀ ਇੱਕ ਐਸੀ ਪਰਤ ਆ ਵੀ ਪੰਜਾਬੀ ਬਹੁਤ ਵੱਡੀ ਗਿਣਤੀ ਦੇ ਵਿੱਚ ਅੱਜ ਬਿਮਾਰ ਆ। ਤੇ ਜੇਕਰ ਕੋਈ ਬੰਦਾ ਇਹ ਗੱਲ ਕਹੂਗਾ ਤਾਂ ਗਲ ਨੂੰ ਆਉਂਦੇ ਪੰਜਾਬੀ। ਸਾਰੇ ਇਹ ਗੱਲ ਕਹਿੰਦੇ ਕਿ ਭਾਈ ਵਾਤਾਵਰਨ ਦਾ ਹਾਲ ਬਹੁਤ ਮਾੜਾ ਤੇ ਸਾਰੇ ਪੰਜਾਬ ਦਾ ਬੇੜਾ ਗਰਕ ਕਰਨ ਲੱਗੇ ਪਏ ਆ। ਤੁਹਾਡੇ ਪੱਲੇ ਕੀ ਆ ਪੰਜਾਬੀਓ, ਪਹਿਲਾਂ ਤਾਂ ਇਹ ਦੱਸੋ। ਤੁਸੀਂ ਤਾਂ ਇਹ ਗੱਲ ਕਹੀ ਜਾਂਦੇ ਆ ਕਿ ਬਾਹਰਲੇ ਮੁਲਕਾਂ ਦੇ ਵਿੱਚ ਵਾਤਾਵਰਨ ਬਹੁਤ ਚੰਗਾ। ਸ਼ੁਕਰ ਆ ਤੁਸੀਂ ਸਾਰੇ ਬਾਹਰਲੇ ਮੁਲਕ ਨਹੀਂ ਚਲੇ ਗਏ। ਉੱਥੋਂ ਦੀਆਂ ਸਰਕਾਰਾਂ ਸਖਤ ਹੈਗੀਆਂ, ਸ਼ੁਕਰ ਆ। ਉਹ ਜੁੱਤੀ ਬਹੁਤ ਵਾਹੁੰਦੇ ਆ, ਇਸ ਕਰਕੇ ਤੁਸੀਂ ਉੱਥੇ ਗੰਦ ਨਹੀਂ ਪਾ ਸਕਦੇ, ਜਾਂ ਜੇ ਪਾਉਨੇ ਤਾਂ ਪਰਦੇ ਨਾਲ ਪਾਉਨੇ ਆ। ਇਹ ਤਾਂ ਹਰ ਕੋਈ ਸ਼ਰੇਆਮ ਹੀ ਆ। ਫੈਕਟਰੀਆਂ ਵਾਲੇ ਕਹਿੰਦੇ ਜੀ ਅਸੀਂ ਕੀ ਕਰੀਏ, ਸਰਕਾਰਾਂ ਦੇਖਣ, ਸਾਡੇ ਧੂਏ ਨਾਲ ਥੋੜ੍ਹੀ ਕੁਝ ਹੁੰਦਾ। ਕਿਸਾਨ ਇਹ ਗੱਲ ਕਹਿੰਦੇ ਆ ਕਿ ਸਾਡੀਆਂ ਮਜਬੂਰੀਆਂ, ਅਸੀਂ ਤਾਂ ਕਰਕੇ ਅੱਗ ਲਾਉਂਦੇ ਆ। ਭੱਠਿਆਂ ਵਾਲਿਆਂ ਨੂੰ ਕਹਿੰਦੇ ਆ, ਉਹ ਕਹਿੰਦੇ ਸਾਡੀਆਂ ਮਜਬੂਰੀਆਂ, ਅਸੀਂ ਤਾਂ ਕਰਕੇ ਆ। ਦੀਵਾਲੀ ਮੌਕੇ ਜਿਹੜੇ ਪਟਾਕੇ ਚਲਾਉਂਦੇ ਆ, ਉਹ ਇਹ ਗੱਲ ਕਹਿੰਦੇ ਆ, ਖੁਸ਼ੀਆਂ ਕਿਹੜਾ ਵਾਰ-ਵਾਰ ਆਉਂਦੀਆਂ, ਅਸੀਂ ਤਾਂ ਐਵੇਂ ਹੀ ਕਰਦੇ ਆ। ਦੁਸਹਿਰਾ ਲਾਉਣ ਵਾਲੇ ਇਹ ਗੱਲ ਕਹਿੰਦੇ ਆ ਕਿ ਰਾਵਣ, ਕੁੰਭਕਰਨ ਤੇ ਮੇਘਨਾਥ ਨੂੰ ਫੂਕੇ ਤੋਂ ਬਿਨਾਂ ਇੱਥੇ ਬਦੀ ਦਾ ਨਾਸ਼ ਨਹੀਂ ਹੁੰਦਾ। ਬਦੀ ਦਾ ਨਾਸ਼ ਕਰਦੇ ਕਰਦੇ ਅਸੀਂ ਆਹ ਕੁਦਰਤ ਦਾ ਘਾਣ ਕਰਤਾ, ਆਹ ਨਾਸ਼ ਕਰਤਾ, ਅਸੀਂ ਪੰਜਾਬ ਦੇ ਵਾਤਾਵਰਨ ਦਾ ਨਾਸ਼ ਕਰਤਾ। ਇਸ ਧੂਏ ਦੇ ਉੱਤੇ ਰਾਜਨੀਤੀ ਹੁੰਦੀ ਆ, ਇਸ ਪ੍ਰਦੂਸ਼ਣ ਤੇ ਰਾਜਨੀਤੀ ਹੁੰਦੀ ਆ। ਭਾਰਤ ਦੇ ਵਿੱਚ ਤੇ ਖਾਸ ਕਰਕੇ ਪੰਜਾਬ ਦੇ ਵਿੱਚ ਜੰਮਿਆਂ ਦੇ ਉੱਤੇ, ਮਰਿਆਂ ਦੇ ਉੱਤੇ, ਜਵਾਨੀ ਦੇ ਉੱਤੇ, ਬਜ਼ੁਰਗਾਂ ਦੇ ਉੱਤੇ, ਬੱਚਿਆਂ ਦੇ ਉੱਤੇ ਤਾਂ ਰਾਜਨੀਤੀ ਹੁੰਦੀ ਹੀ ਸੀ, ਪਰ ਅੱਜ ਧੂਏ ਦੇ ਉੱਤੇ ਰਾਜਨੀਤੀ ਹੁੰਦੀ ਆ।
ਤੇ ਤੁਸੀਂ ਸੋਚ ਕੇ ਦੇਖੋ ਕਿ ਇੱਥੇ ਸਾਹ ਲੈਣਾ ਕਿੰਨਾ ਔਖਾ। ਹੁਣ ਕਈ ਮੇਰੇ ਗਲ ਪੈਣਗੇ, ਲੈ ਤੈਨੂੰ ਵੱਧ ਲੱਗਦਾ, ਤੂੰ ਕੀ ਕੀਤਾ? ਤੁਸੀਂ ਆਪਣੇ ਆਪ ਨੂੰ ਸਵਾਲ ਕਰੋ ਕਿ ਤੁਸੀਂ ਕੀਤਾ ਕੀ ਕੀ ਆ? ਕੀ ਤੁਸੀਂ ਕੁਦਰਤ ਦੇ ਕਾਤਲ ਨਹੀਂ? ਕੀ ਤੁਸੀਂ ਲਾਹਨਤ ਦੇ ਹੱਕਦਾਰ ਨਹੀਂ? ਕੀ ਤੁਸੀਂ ਬੇਸ਼ਰਮ ਨਹੀਂ? ਮੈਂ ਜੇ ਗੱਲ ਕਰਦਾ ਹੋਵਾਂ, ਜੇਕਰ ਮੈਂ ਕੁਦਰਤ ਦਾ ਘਾਣ ਕਰਦਾ ਹੋਵਾਂ, ਮੇਰੇ ਉੱਤੇ ਵੀ ਇਹ ਗੱਲਾਂ ਲਾਗੂ ਹੁੰਦੀਆਂ। ਪਰ ਜਿਹੜੇ ਜਿਹੜੇ ਲੋਕ ਕੁਦਰਤ ਦੇ ਕਾਤਲ ਨੇ, ਉਹਨਾਂ ਸਾਰਿਆਂ ਦੇ ਉੱਤੇ ਇਹ ਗੱਲਾਂ ਲਾਗੂ ਹੁੰਦੀਆਂ। ਪਿੱਟੀ ਜਾਓ, ਗਾਲਾਂ ਕੱਢੀ ਚੱਲੋ, ਪੰਜਾਬ ਦੇ ਪ੍ਰਤੀ ਲਾਂਭੇ ਦੇਈ ਚੱਲੋ, ਸਾਡੇ ਉੱਤੇ ਉਹਨੇ ਹਮਲਾ ਕੀਤਾ ਸੀ, ਅਸੀਂ ਬਹਾਦਰ ਯੋਧੇ ਹਾਂ। ਯੋਧੇ ਅਸੀਂ ਸਾਂ, ਯੋਧੇ ਹਾਂ ਤਾਂ ਇਸ ਕੰਮ ਵਾਲੇ ਯੋਧੇ ਹਾਂ ਅਸੀਂ। ਹੁਣ ਤਾਂ ਅਸੀਂ ਕੀ ਕਰਦੇ ਹਾਂ, ਅੱਗ ਲਾਈ ਤੇ ਐਂ ਖੜ ਜਾਂਦੇ ਹਾਂ, ਕੋਈ ਰੋਕ ਕੇ ਦਿਖਾਵੇ ਮਾਈ ਦਾ ਲਾਲ। ਕਿਸੇ ਫੈਕਟਰੀ ਵਾਲੇ ਨੂੰ ਕਹੀਏ, ਉਹ ਕਹਿੰਦਾ ਮੇਰੀ ਤਾਂ ਤੱਕ ਪਹੁੰਚ ਆ। ਤੁਸੀਂ ਪਟਾਕੇ ਵਾਲਿਆਂ ਨੂੰ ਕਹੋ ਵੀ ਭਾਈ ਪਟਾਕੇ ਕਿਉਂ ਚਲਾਉਂਦੇ ਆ, ਉਹ ਕਹਿਣਗੇ ਤੁਹਾਨੂੰ ਪਤਾ ਨਹੀਂ, ਫਿਰ ਅਸੀਂ ਤਾਂ ਐਂ ਕਰਦੇ ਹੁੰਨੇ ਆ, ਤੁਸੀਂ ਨਹੀਂ ਗੁਰਪੁਰਬ ਵੇਲੇ ਚਲਾਉਂਦੇ। ਬੇੜਾ ਗਰਕ ਕਰਤਾ ਤੁਸੀਂ ਪੰਜਾਬ ਦਾ। ਤੁਸੀਂ ਪੰਜਾਬ ਦੇ ਵਿੱਚ ਰਹਿਣ ਦੇ ਲਾਇਕ ਨਹੀਂ, ਤੁਸੀਂ ਧਰਤੀ ਦੇ ਉੱਤੇ ਭਾਰ ਆ, ਤੁਸੀਂ ਅਗਲੀਆਂ ਨਸਲਾਂ ਦੇ ਕਾਤਲ ਹੋ, ਤੁਸੀਂ ਬਿਮਾਰਾਂ ਦੇ ਲਈ ਬਹੁਤ ਵੱਡਾ ਸਰਾਪ ਹੋ ਤੁਸੀਂ, ਉਹ ਤੁਹਾਨੂੰ ਸਰਾਪ ਦਿੰਦੇ ਆ। ਆਹ ਵਾਤਾਵਰਨ ਇੱਕ ਵਾਰੀ ਫਿਰ ਦਿਖਾ ਦਿਓ, ਸ਼ਾਇਦ ਤੁਹਾਡੀਆਂ ਅੱਖਾਂ ਖੁੱਲ੍ਹ ਜਾਣ, ਆਹ ਡੇਲੇ ਮਾੜਾ ਮੋਟਾ ਕੰਮ ਕਰਨ ਲੱਗ ਜਾਣ। ਆਸ ਤਾਂ ਨਹੀਂ ਹੈ ਵੀ ਤੁਸੀਂ ਕਦੇ ਇੰਨੇ ਸੰਜੀਦਾ, ਇੰਨੇ ਸੂਝਵਾਨ ਹੋਵੋਗੇ, ਪਰ ਆਹ ਦੇਖ ਲਓ, ਇਹ ਪੰਜਾਬ ਹੈ, ਇਹ ਮੇਰਾ ਉਹ ਪੰਜਾਬ ਹੈ ਜਿਹਦੀ ਅਸੀਂ ਗੱਲ ਗੀਤਾਂ ਦੇ ਵਿੱਚ ਕਰਦੇ ਹਾਂ ਕਿ ਰੰਗਲੇ ਪੰਜਾਬ ਦੀ ਸਿਫਤ ਸੁਣਾਵਾਂ, ਜਿਸ ਦੀਆਂ ਰੱਬ ਵਰਗੀਆਂ ਮਾਵਾਂ। ਮਾਵਾਂ ਤਾਂ ਰੱਬ ਵਰਗੀਆਂ ਹੈਗੀਆਂ ਹੀ ਆ, ਇਹਦੀ ਹੁਣ ਸਿਫਤ ਕਿਹੜੇ ਪਾਸਿਓਂ ਕਰੀਏ? ਪਾਣੀ ਤੁਸੀਂ ਪੀਣ ਲਾਇਕ ਨਹੀਂ ਛੱਡਿਆ, ਵਾਤਾਵਰਨ ਤੁਸੀਂ ਸਾਹ ਲੈਣ ਲਾਇਕ ਨਹੀਂ ਛੱਡਿਆ, ਆਕਸੀਜਨ ਦੀ ਕਮੀ ਹੋਈ ਜਾਂਦੀ ਹੈ, ਦਰਖਤਾਂ ਦਾ ਤੁਸੀਂ ਬੇੜਾ ਗਰਕ ਕਰਤਾ, ਹਰ ਚੀਜ਼ ਦੇ ਵਿੱਚ ਮਿਲਾਵਟ ਆ, ਕਿਰਦਾਰ ਦੇ ਵਿੱਚ ਵੀ ਤੇ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਵਿੱਚ ਵੀ ਮਿਲਾਵਟ ਆ। ਬੰਦਾ ਬੰਦੇ ਨੂੰ ਵੱਢਣ ਦੇ ਲਈ 1 ਮਿੰਟ ਲਾਉਂਦਾ, ਪੈਰ ਪੈਰ ਦੇ ਉੱਤੇ ਮੌਤ ਤੁਹਾਨੂੰ welcome welcome ਕਰਦੀ ਆ, ਤੇ ਤੁਸੀਂ ਹਾਲੇ ਟਾਹਰਾਂ ਮਾਰਦੇ ਹੋ ਕਿ ਭਾਈ ਮੇਰੇ ਪੰਜਾਬ ਦੇ ਵਿੱਚ ਐਂ ਹੈ, ਮੇਰਾ ਪੰਜਾਬ ਐਦਾਂ ਹੈ। ਮੇਰਾ ਪੰਜਾਬ ਸੋਹਣਾ ਹੁੰਦਾ ਸੀ। ਇਹ ਮੇਰੇ ਗੁਰੂਆਂ ਦਾ ਪੰਜਾਬ ਨਹੀਂ ਆ, ਇਹ ਗੁਰੂਆਂ ਨੇ ਇਸ ਪੰਜਾਬ ਦੀ ਗੱਲ ਨਹੀਂ ਸੀ ਕੀਤੀ। ਸਾਡੇ ਜਿਹੜੇ ਆ ਬਹੁਤ ਵੱਡੇ ਵਿਦਵਾਨ, ਜਿਹੜੇ ਕਵੀ ਆ, ਜਿਹੜੇ ਸੂਫੀ ਹੋਏ ਆ, ਉਹਨਾਂ ਨੇ ਇਸ ਪੰਜਾਬ ਦੀ ਗੱਲ ਨਹੀਂ ਸੀ ਕੀਤੀ। ਉਹਨਾਂ ਨੇ ਉਸ ਪੰਜਾਬ ਦੀ ਗੱਲ ਕੀਤੀ ਸੀ ਜਿੱਥੇ ਨੰਗੀ ਅੱਖ ਦੇ ਨਾਲ ਕਈ ਕਿਲੋਮੀਟਰ ਦੂਰ ਤੱਕ ਵਧੀਆ ਦਿਸਦਾ। ਇਹਨਾਂ ਨੇ ਇਹ ਨਹੀਂ ਗੱਲ ਕਹੀ ਸੀ ਕਿ ਭਾਈ ਪੰਜਾਬ ਦਾ ਸ਼ੁੱਧ ਸ਼ਰਬਤ ਵਰਗੇ ਪਾਣੀ ਦਾ ਅਸੀਂ ਸੱਤਿਆਨਾਸ਼ ਕਰ ਦਈਏ। ਆਪਾਂ ਤਾਂ ਜਾਅਲੀ ਮਨੁੱਖ ਆ, ਅਸੀਂ ਜਾਅਲੀ ਪੰਜਾਬੀ ਆ, ਅਸੀਂ ਲਾਹਨਤੀ ਪੰਜਾਬੀ ਹਾਂ। ਅਸਲ ਦੇ ਵਿੱਚ ਸਾਨੂੰ ਤਾਂ ਸਿਰਫ ਤੇ ਸਿਰਫ ਵੋਟਾਂ ਪਾਉਣੀਆਂ ਆਉਂਦੀਆਂ, ਸਵਾਦ ਲੈਣਾ ਆਉਂਦਾ, ਮਾੜੀਆਂ ਚੰਗੀਆਂ ਟਿੱਪਣੀਆਂ ਕਰਨੀਆਂ ਆਉਂਦੀਆਂ, ਗੰਦੇ ਮੰਦੇ ਕਮੈਂਟ ਸੋਸ਼ਲ ਮੀਡੀਆ ਤੇ ਕਰਨੇ ਆਉਂਦੇ ਆ, ਨਕਲੀ ਫੇਸਬੁੱਕ ਆਈਡੀ ਬਣਾਉਣੀਆਂ ਆਉਂਦੀਆਂ। ਕਿਰਦਾਰ ਮਾੜੇ ਹੋ ਗਏ ਪੰਜਾਬੀਆਂ ਦੇ। ਪੰਜਾਬੀਆਂ ਨੂੰ ਕਿਸੇ ਨੇ ਹੋਰ ਨਹੀਂ ਮਾਰਿਆ, ਪੰਜਾਬੀਆਂ ਨੇ ਆਪ ਆਪਣੇ ਆਪ ਨੂੰ ਮਾਰਿਆ, ਪੰਜਾਬੀਆਂ ਨੇ ਖੁਦ ਨੂੰ ਆਪ ਹੀ ਬਰਬਾਦ ਕਰ ਲਿਆ। ਪੰਜਾਬੀ ਬਰਬਾਦ ਹੋ ਚੁੱਕੇ ਹਨ। ਆਪਾਂ ਐਵੇਂ ਕਹਿ ਦਿੰਦੇ ਆ ਕਿ ਲਓ ਜੀ ਪੰਜਾਬ ਦਾ ਨੁਕਸਾਨ ਬਹੁਤ ਹੋ ਜੂ, ਇਸ ਤੋਂ ਬਾਅਦ ਤੁਸੀਂ ਕੀ ਕਰ ਲਓਗੇ? ਹੁਣ ਤਾਂ ਸਭ ਕੁਝ ਹੋ ਗਿਆ। ਤੁਸੀਂ ਐਂ ਕਰੋ, ਛੇਤੀ ਛੇਤੀ ਬਾਹਰਲੇ ਮੁਲਕ ਜਾਓ। ਤੁਸੀਂ ਐਂ ਕਰੋ, ਉੱਥੋਂ ਦਾ ਵੀ ਬੇੜਾ ਗਰਕ ਕਰੋ, ਉੱਥੇ ਵੀ ਕਹੋ ਜੀ ਪੰਜਾਬੀ ਜਿੱਥੇ ਜਾਂਦੇ ਧੱਕੇ ਨਾਲ, ਹਿੱਕ ਦੀ ਜ਼ੋਰ ਨਾਲ ਐਂ ਕਰ ਦਿੰਦੇ ਆ। ਫੁਕਰੇ ਪੰਜਾਬੀਓ, ਮੇਰੀ ਬੇਨਤੀ ਹੈ ਤੁਹਾਨੂੰ, ਆਹ ਗੁਰੂਆਂ ਪੀਰਾਂ ਦਾ ਪੰਜਾਬ ਨਹੀਂ ਆ। ਤੁਸੀਂ ਵਾਰ-ਵਾਰ ਇਹ ਗੱਲ ਕਹਿੰਦੇ ਵੀ ਤੈਨੂੰ ਕੀ ਆ, ਨਜ਼ਾਰੇ ਲੁੱਟ।
ਲਾਸ਼ਾਂ ਨਾ ਬਣੋ, ਤੁਸੀਂ ਲਾਸ਼ਾਂ ਬਣ ਚੁੱਕੇ ਹੋ। ਜਿਹੜੇ ਵੀ ਲੋਕ ਇਸ ਕੁਦਰਤ ਦਾ ਘਾਣ ਨਹੀਂ ਕਰਦੇ, ਮੈਂ ਸੱਚੀ ਮੁੱਚੀ ਸਲਾਮ ਕਰਦਾ। ਜਿਹੜੇ ਵੀ ਲੋਕ ਪਾਣੀ ਵਿਅਰਥ ਨਹੀਂ ਗਵਾਉਂਦੇ, ਮੈਂ ਸਲਾਮ ਕਰਦਾ। ਜਿਹੜੇ ਲੋਕ ਗੁਰੂਆਂ, ਪੀਰਾਂ, ਫਕੀਰਾਂ, ਪੈਗੰਬਰਾਂ, ਦੇਵੀ ਦੇਵਤਿਆਂ ਦੇ ਕਹੇ ਮੁਤਾਬਕ ਵੱਖ-ਵੱਖ ਧਰਮ ਗ੍ਰੰਥਾਂ ਦੇ ਵਿੱਚ ਦਿੱਤੀਆਂ ਹੋਈਆਂ ਸਿੱਖਿਆਵਾਂ ਦੇ ਮੁਤਾਬਕ ਜ਼ਿੰਦਗੀ ਬਸਰ ਕਰਦੇ ਆ, ਉਹਨਾਂ ਨੂੰ ਸੱਚੀ ਮੁੱਚੀ ਸਲਾਮ ਕਰਦਾ। ਸਾਰੇ ਧਰਮ ਸਤਿਕਾਰਯੋਗ ਆ, ਹਰ ਧਰਮ ਦਾ ਅਸੀਂ ਸਤਿਕਾਰ ਕਰਦੇ ਆ, ਪਰ ਤੁਸੀਂ ਧਰਮ ਦੇ ਨਾਂ ਤੇ ਜੁੰਡੇ ਪੱਟਣ ਵਾਲੇ ਲੋਕ, ਤੁਹਾਨੂੰ ਇਸ ਗੱਲ ਦੀ ਕਿੰਨੀ ਕੁ ਅਕਲ ਆ? ਤੁਸੀਂ ਤਾਂ ਐਵੇਂ, ਤੁਹਾਨੂੰ ਬਹਾਦਰੀ ਦੇ ਮਾਇਨੇ ਵੀ ਨਹੀਂ ਪਤਾ, ਤੁਹਾਨੂੰ ਅਣਖ ਦੇ ਵੀ ਨਹੀਂ ਪਤਾ, ਤੁਹਾਨੂੰ ਗੈਰਤ ਦਾ ਨਹੀਂ ਪਤਾ। ਤੁਸੀਂ ਆਪਦੀ ਗੈਰਤ ਦੀ ਪਰਿਭਾਸ਼ਾ ਕੱਢੀ ਤੇ ਆਪਦਾ ਹੀ ਵਾਤਾਵਰਨ ਆ ਤੁਹਾਡਾ ਆਹ। ਲਓ ਇਹਦੇ ਵਿੱਚ ਸਾਹ, ਮਾਰੋ ਆਪਦੇ ਧੀਆਂ ਪੁੱਤ, ਕਰੋ ਕਤਲ ਉਹਨਾਂ ਦਾ। ਇਹਦੇ ਵਿੱਚ ਤੁਹਾਡੇ ਧੀਆਂ ਪੁੱਤ ਵੀ ਸਾਹ ਲੈ ਰਹੇ ਆ। ਇਹ ਇਕੱਲੇ ਅਸੀਂ ਨਹੀਂ ਲੈ ਰਹੇ, ਇਕੱਲੇ ਤੁਸੀਂ ਨਹੀਂ ਲੈ ਰਹੇ, ਤੁਹਾਡੀਆਂ ਨਸਲਾਂ ਨੇ ਅਪਾਹਜ ਪੈਦਾ ਹੋਣਾ ਆਹ ਕੁਝ ਕਰਕੇ। ਤੁਹਾਨੂੰ ਗੁਰੂ ਘਰ ਦਿਸਦਾ ਨਹੀਂ, ਇੱਕ ਵਾਰੀ ਕਲੋਜ਼ ਕਰਦੇ ਆ। ਆਹ ਗੁਰੂ ਘਰ ਤੁਹਾਨੂੰ ਲੱਭਣਾ ਪੈਂਦਾ ਤੇ ਤੁਸੀਂ ਗੁਰੂਆਂ ਦੀ ਸਿੱਖਿਆ ਤੇ ਅਮਲ ਸੁਆਹ ਕਰਨਾ। ਤੁਹਾਨੂੰ ਮਸਜਿਦ ਲੱਭਣੀ ਪੈਂਦੀ ਆ, ਤੁਸੀਂ ਪੈਗੰਬਰ ਸਾਹਿਬ ਦੀ ਜਿਹੜੀ ਸਿੱਖਿਆ ਦੇ ਉੱਤੇ ਸੁਆਹ ਅਮਲ ਕਰਨਾ। ਤੁਸੀਂ ਗੀਤਾ ਦੇ ਉੱਤੇ ਕੀ ਅਮਲ ਕਰੋਗੇ ਜੇਕਰ ਤੁਹਾਨੂੰ ਪਤਾ ਹੀ ਨਹੀਂਗਾ ਵੀ ਭਾਈ ਉਹਦੇ ਵਿੱਚ ਲਿਖਿਆ ਕੀ ਆ, ਕੀ ਆਹ ਕੁਝ ਲਿਖਿਆ ਵੀ ਆਹ ਕੁਝ ਪੰਜਾਬ ਦਾ ਬਣਾ ਦਈਏ। ਇਹ ਪੰਜਾਬ ਆਪਾਂ ਬਣਾ ਦਿੱਤਾ ਹੈ, ਇਹ ਪੰਜਾਬ ਆਪਾਂ ਸਿਰਜ ਦਿੱਤਾ ਹੈ। ਆਜੋ ਲੜੋ, ਮੱਥਾ ਮਾਰੋ ਇੱਕ ਦੂਜੇ ਦੇ ਵਿੱਚ, ਡਾਂਗਾਂ ਕੱਢ ਲਓ, ਤਲਵਾਰਾਂ ਕੱਢ ਲਓ, ਬੰਦੂਕਾਂ ਚੱਕ ਲਓ, ਕਿਉਂਕਿ ਤੁਸੀਂ ਗੈਰਤਮੰਦ ਹੋ, ਤੁਸੀਂ ਬਹਾਦਰ ਯੋਧੇ ਹੋ, ਤੁਹਾਡਾ ਕੋਈ ਬਦਲ ਥੋੜ੍ਹੀ ਆ। ਤੁਸੀਂ ਤਾਂ ਮੁਗਲਾਂ ਨਾਲ ਮੁਕਾਬਲਾ ਕਰਦੇ ਰਹੇ ਹੋ, ਅੱਜ ਕਰੋ ਰੋਗਾਂ ਨਾਲ ਮੁਕਾਬਲਾ, ਮਰੋ ਅੱਜ, ਨਪੁੰਸਕ ਹੋਵੋ, ਲਾਸ਼ਾਂ ਬਣ ਜਾਓ, ਬਿਮਾਰੀ ਨਾਲ ਤੜਫਦੇ ਰਹੋ। ਫਿਰ ਇਹ ਗੱਲ ਕਹੋ ਕਿ ਸਰਕਾਰਾਂ ਕੁਝ ਨਹੀਂ ਕਰਦੀਆਂ। ਸਰਕਾਰਾਂ ਸੱਚੀ ਮੁੱਚੀ ਬਹੁਤ ਘੱਟ ਕੁਝ ਕਰਦੀਆਂ, ਉਹਨਾਂ ਨੂੰ ਬਹੁਤ ਕੁਝ ਕਰਨਾ ਚਾਹੀਦਾ। ਸਰਕਾਰਾਂ ਦੀ ਗੱਲ ਨਹੀਂ, ਅੱਜ ਜੇ ਮੰਨ ਲਓ ਮੈਂ ਇੱਥੇ ਧੂੰਆਂ ਪੈਦਾ ਕਰਾਂ, ਉਸ ਥਾਂ ਦੇ ਉੱਤੇ ਖੜ੍ਹ ਕੇ ਮੈਂ ਅੱਗ ਲਾ ਦਿਆਂ, ਨਾ ਤਾਂ ਮੈਨੂੰ ਇਸ ਵੇਲੇ ਭਗਵੰਤ ਮਾਨ ਦੇਖ ਰਿਹਾ ਤੇ ਨਾ ਮੈਨੂੰ ਇਸ ਵੇਲੇ ਪ੍ਰਧਾਨ ਮੰਤਰੀ ਮੋਦੀ ਹੋਰੀ ਦੇਖ ਰਹੇ ਆ, ਨਾ ਮੈਨੂੰ ਸੁਖਬੀਰ ਬਾਦਲ ਦੇਖ ਰਿਹਾ ਤੇ ਨਾ ਮੈਨੂੰ ਕੈਪਟਨ ਅਮਰਿੰਦਰ ਸਿੰਘ ਦੇਖ ਰਿਹਾ, ਨਾ ਮੈਨੂੰ ਰਾਜਾ ਵੜਿੰਗ ਹੋਰੀ ਦੇਖ ਰਿਹਾ ਤੇ ਨਾ ਮੈਨੂੰ ਕੋਈ ਹੋਰ। ਜੇ ਮੈਂ ਉੱਥੇ ਜਾ ਕੇ ਅੱਗ ਲਾਵਾਂ, ਇਹਦੇ ਲਈ ਮੈਂ ਜ਼ਿੰਮੇਵਾਰ ਆ ਕਿ ਸਰਕਾਰ ਜ਼ਿੰਮੇਵਾਰ ਆ? ਕੁਝ ਨਾ ਕੁਝ ਫਰਜ਼ ਤੁਹਾਡੇ ਸਾਡੇ ਸਭ ਦੇ ਆ। ਜਿਹੜੇ ਵੀ ਦੇਸ਼ ਦੇ ਵਿੱਚ ਜਿੰਨੇ ਵੀ ਲੋਕ ਵਸਦੇ ਆ, ਉਹਨੂੰ ਬਚਾਉਣ ਦੇ ਲਈ ਸਭ ਦਾ ਬਰਾਬਰ ਦਾ ਯੋਗਦਾਨ ਹੁੰਦਾ। ਪਰ ਆਪਾਂ ਨਹੀਂ ਐ ਕਰਨਾ, ਆਪਾਂ ਤਾਂ ਲਾਂਭੇ ਦੇਵਾਂਗੇ। ਲਾਂਭਾ ਦੇਣਾ ਸਭ ਤੋਂ ਸੌਖਾ ਕੰਮ ਆ। ਦਿਓ ਧਰਨਾ, ਇਸ ਗੱਲ ਤੇ ਵੀ ਲਾਓ ਧਰਨਾ ਵੀ ਆਹ ਵਾਤਾਵਰਨ ਜਿਨ੍ਹਾਂ ਨੇ ਪਲੀਤ ਕੀਤਾ ਉਹਨਾਂ ਨੂੰ ਫਾਹੇ ਟੰਗੋ, ਉਹਨਾਂ ਨੂੰ ਦਿਓ ਸਜ਼ਾਵਾਂ। ਪਰ ਨਹੀਂ ਹੋਣਾ ਇੱਦਾਂ, ਕਿਉਂਕਿ ਵੋਟਾਂ ਦਾ ਚੱਕਰ ਆ। ਤੁਸੀਂ ਵਰਤੇ ਜਾਂਦੇ ਹੋ, ਵਰਤ ਲੈਂਦੇ, ਤੁਸੀਂ ਮੂਰਖ ਹੋ, ਤੁਸੀਂ ਆਹ ਕੁਝ ਸਿਰਜ ਲਿਆ। ਤੁਸੀਂ ਇਹ ਗੱਲ ਕਹਿੰਦੇ ਕਿ ਬਾਹਰਲੇ ਮੁਲਕ 'ਚ ਚਲੇ ਜਾਵਾਂਗੇ, ਨਿਆਣੇ ਬਾਹਰ ਭੇਜਤੇ ਆ, ਜਦੋਂ ਉੱਥੇ ਘੜਮੱਸ ਪੈ ਗਿਆ, ਉੱਥੇ ਵੀ ਆਪਾਂ ਇਹ ਕੁਝ ਕਰਨਾ। ਤੁਹਾਡੇ ਕੋਲੇ ਅਰਬਾਂ ਰੁਪਈਆ ਹੋ ਸਕਦਾ, ਤੁਸੀਂ ਕਰੋੜਪਤੀ, ਅਰਬਪਤੀ, ਖਰਬਪਤੀ ਹੋ ਸਕਦੇ ਹੋ। ਪੰਜਾਬੀ ਬਹੁਤ ਸਾਰੇ ਇਹੋ ਜਿਹੇ ਵੀ ਆ। ਸਾਹ ਤਾਂ ਇਹਦੇ ਵਿੱਚ ਹੀ ਲਓਗੇ ਕਿ ਤੁਹਾਡੇ ਲਈ ਆਕਸੀਜਨ ਵੱਖਰੀ ਘਰ ਦੇ ਵਿੱਚ ਪੈਦਾ ਹੁੰਦੀ ਆ, ਜਾਂ ਤੁਸੀਂ ਆਪਣੇ ਸਿਲੰਡਰਾਂ ਦੇ ਵਿੱਚ ਪੈਦਾ ਕਰਕੇ ਰੱਖੀ ਆ, ਜਾਂ ਪੇਟੀਆਂ 'ਚ ਆਕਸੀਜਨ ਪੈਦਾ ਕਰ ਲਈ ਆ।
ਸਾਹ ਤੁਸੀਂ ਇਹਦੇ ਵਿੱਚ ਹੀ ਲੈਣਾ, ਤੁਸੀਂ ਅਰਬਪਤੀ ਹੋਵੋ ਜਾਂ ਖਰਬਪਤੀ ਹੋਵੋ। ਪਾਣੀ ਤੁਸੀਂ ਉਹੀ ਪੀਣਾ ਜਿਹੜਾ ਆਮ ਮਾਤੜ ਬੰਦਾ ਪੀਂਦਾ। ਤੁਸੀਂ ਬੋਤਲ ਵਾਲਾ ਪੀ ਲੈਂਦੇ ਹੋਵੋਗੇ, ਬੋਤਲ ਦੇ ਵਿੱਚ 3600 ਗੱਲਾਂ ਹੋਰ ਆਉਂਦੀਆਂ, ਨਕਲੀ ਚੱਲਦੇ ਆ। ਤੁਸੀਂ ਵੀ ਉਹੀ ਸਬਜ਼ੀ ਖਾਂਦੇ ਹੋ ਜਿਹੜੀ ਮਾਤੜ ਖਾਂਦਾ, ਤੇ ਉਹ ਸਬਜ਼ੀ ਆ ਜਿਹੜੀ ਕਿਵੇਂ ਟੀਕੇ ਲਾ ਲਾ ਬਣਦੀ ਤੇ ਕਿਵੇਂ ਸਪਰੇਆਂ ਵਾਲੀ ਹੈਗੀ ਆ। ਪੰਜਾਬੀ ਮੁੱਕ ਗਏ ਹਨ ਕਿਰਦਾਰ ਦੇ ਪੱਖੋਂ, ਪੰਜਾਬੀ ਮੁੱਕ ਗਏ ਹਨ ਅਣਖ ਦੇ ਪੱਖੋਂ, ਪੰਜਾਬੀ ਮੁੱਕ ਗਏ ਹਨ ਜ਼ਿੰਮੇਵਾਰੀ ਦੇ ਪੱਖ ਤੋਂ। ਇੱਕ ਵਾਰੀ ਫਿਰ ਦਿਖਾ ਦਿਓ ਜੀ, ਸੂਝਵਾਨ ਪੰਜਾਬੀਆਂ ਨੂੰ ਦਿਖਾ ਦਿਓ, ਇਹ ਤੁਹਾਡੀ ਹੁਨਰ ਦੀ ਕਮਾਲ ਆ। ਇਹ ਤੁਸੀਂ ਬੇੜਾ ਗਰਕ ਆਪ ਕੀਤਾ, ਕਿਸੇ ਹੋਰ ਨੇ ਨਹੀਂ ਕੀਤਾ। ਕੱਢੋ ਗਾਲਾਂ ਹੁਣ, ਕੱਢੋ ਜੀ। ਤੁਸੀਂ ਤਾਂ ਕੱਲੀਆਂ ਗੱਲਾਂ ਕਰਨ ਵਾਲੇ ਹੋ, ਕਿਉਂਕਿ ਤੁਸੀਂ ਤਾਂ ਗੱਲਾਂ ਵੀ ਨਹੀਂ ਕਰਦੇ, ਜੇ ਗੱਲਾਂ ਕਰਦੇ ਹੋ ਇਕੱਲੇ ਲਾਂਭੇ ਦਿੰਦੇ ਹੋ। ਕੱਢੋ ਹੁਣ ਗਾਲਾਂ ਵੀ ਆਹ ਦੇਖੋ ਜੀ, ਇਹ ਜਿਹਨੇ ਕੀਤਾ ਉਹ ਤਾਂ ਜੀ ਐਂ ਹਨ, ਦਰਖਤ ਤਾਂ ਲਾਉਣੇ ਚਾਹੀਦੇ ਹਨ। ਤੁਸੀਂ ਮੋਢੇ ਤੇ ਕੁਹਾੜਾ ਰੱਖ ਕੇ ਤੇ ਫਿਰ ਇਹ ਗੱਲ ਕਹਿੰਦੇ ਕਿ ਭਾਈ ਬਾਹਰਲੇ ਮੁਲਕਾਂ 'ਚ ਹਰਿਆਲੀ ਬਹੁਤ ਆ। ਚੰਗੀ ਗੱਲ ਆ ਤੁਹਾਡੇ ਵੀਜ਼ੇ ਨਹੀਂ ਲੱਗਦੇ, ਚੰਗੀ ਗੱਲ ਆ ਤੁਸੀਂ ਇੱਥੇ ਹੀ ਟਿਕੇ ਹੋਏ ਹੋ। ਜਿਹੜੇ ਲੋਕ ਸੂਝਵਾਨ ਹਨ ਉਹ ਕਿਸੇ ਵੀ ਸੂਬੇ ਨੂੰ ਸੋਹਣਾ ਬਣਾ ਲੈਂਦੇ ਆ, ਸੁਨਹਿਰੀ ਬਣਾ ਲੈਂਦੇ ਆ। ਪਰ ਜਿਹੜੇ ਲੋਕ ਮੂਰਖ ਹਨ, ਤੁਰਦੀਆਂ ਫਿਰਦੀਆਂ ਲਾਸ਼ਾਂ ਹਨ, ਉਹਨਾਂ ਲੋਕਾਂ ਦੇ ਇਹੋ ਜਿਹੇ ਸੂਬੇ ਹੁੰਦੇ ਤੇ ਉਹਨਾਂ ਲੋਕਾਂ ਦੇ ਇਹੋ ਜਿਹੇ ਦੇਸ਼ ਹੁੰਦੇ ਆ। ਹੁਣ ਗੁੱਸਾ ਨਾ ਕਰਿਓ, ਇਹ ਦਿੱਲੀ ਵਾਲਿਆਂ ਨੂੰ ਵੀ ਬੇਨਤੀ ਆ ਤੇ ਲਾਹੌਰ ਵਾਲਿਆਂ ਨੂੰ ਵੀ, ਪੰਜਾਬ ਵਾਲਿਆਂ ਨੂੰ ਵੀ ਤੇ ਹਰਿਆਣੇ ਵਾਲਿਆਂ ਨੂੰ ਵੀ, ਆਪਾਂ ਸਾਰਿਆਂ ਨੇ ਰਲ ਮਿਲ ਕੇ ਬੇੜਾ ਗਰਕ ਕੀਤਾ ਇਹਦਾ। ਚੜ੍ਹਦਾ ਪੰਜਾਬ ਤੇ ਲਹਿੰਦਾ ਪੰਜਾਬ ਸਾਡੇ ਮਨ 'ਚ ਸਤਿਕਾਰ ਬਹੁਤ ਆ। ਦਿੱਲੀ ਵੀ ਸਾਡੀ ਹੈ ਤੇ ਹਰਿਆਣਾ ਵੀ ਸਾਡਾ, ਸਾਡੇ ਚੋਂ ਨਿਕਲਿਆ 1966 'ਚ। ਪਰ ਇਹ ਚਾਰੇ ਪੰਜੇ ਥਾਵਾਂ ਇਸ ਵੇਲੇ ਸੱਤਿਆਨਾਸ਼ ਹੋਇਆ ਪਿਆ। ਏਅਰ ਕੁਆਲਿਟੀ ਇੰਡੈਕਸ ਕਿੱਥੋਂ ਕਿੱਥੇ ਪਹੁੰਚ ਗਿਆ ਤੇ ਆਪਾਂ ਲਾਂਭੇ ਦਿੰਦੇ ਆ, ਧੂੰਆਂ ਉਹਦਾ ਇੱਧਰ ਆ ਗਿਆ, ਇੱਧਰੋਂ ਧੂੰਆਂ ਉੱਧਰ ਚਲਾ ਗਿਆ। ਇਹ ਧੂੰਆਂ ਕਿ ਰਾਕਟ ਆ ਜਿਹੜਾ ਜਿੱਧਰ ਨੂੰ ਮਰਜ਼ੀ ਚਲਾ ਜਾਂਦਾ? ਉੱਧਰਲਾ ਇੱਧਰ ਵੀ ਆਉਂਦਾ, ਇੱਧਰਲਾ ਉੱਧਰ ਵੀ ਜਾਂਦਾ। ਸਾਡੇ ਵਾਲਾ ਦਿੱਲੀ ਵੀ ਜਾਂਦਾ, ਦਿੱਲੀ ਵਾਲਾ ਪੰਜਾਬ 'ਚ ਵੀ ਆਉਂਦਾ। ਵੀਜ਼ਾ ਲੈ ਕੇ ਨਹੀਂ ਆਉਂਦਾ ਵੀ ਭਾਈ ਇਹਨੂੰ ਵਰਕ ਪਰਮਿਟ ਦੀ ਲੋੜ ਸੀ, ਇੱਧਰਲੇ ਪਾਸੇ ਆਊਗਾ। ਆਜੋ ਪੰਜਾਬ ਦਾ ਸੱਤਿਆਨਾਸ਼ ਕਰੀਏ। ਲੱਗੇ ਰਹੋ, ਲੱਗੇ ਰਹੋ। ਬਹੁਤ ਸੋਹਣੀ ਗੱਲ ਆ, ਬਹੁਤ ਸੋਹਣੇ ਕੰਮ ਕਰਦੇ ਤੁਸੀਂ। ਇਸ ਵੀਡੀਓ ਨੂੰ ਸਾਂਝੀ ਕਰ ਲਿਓ, ਉਹ ਵੀ ਤੁਹਾਡਾ ਚਿੱਤ ਕਰੇ ਤਾਂ, ਜ਼ਰੂਰੀ ਨਹੀਂ ਹੈਗੀ। ਸਾਂਝੀ ਤਾਂ ਕਰਿਓ ਜੇਕਰ ਸ਼ਰਮਿੰਦੇ ਹੋਵੋਗੇ, ਨਹੀਂ ਤਾਂ ਬਿਲਕੁਲ ਨਾ ਕਰਿਓ। ਤੁਸੀਂ ਕੋਈ ਰੀਲ ਰੂਲ ਦੇਖੋ, ਨਾਲੇ ਕਰੀ ਚੱਲੋ ਵਾਤਾਵਰਨ ਬਹੁਤ ਗੰਧਲਾ, ਨਾਲੇ ਕਰੀ ਚੱਲੋ ਆਹ ਨੱਚਦੀ ਬਹੁਤ ਸੋਹਣੀ ਆ, ਨਾਲੇ ਕਰੀ ਚੱਲੋ ਜੀ ਪਾਣੀ ਦਾ ਬੁਰਾ ਹਾਲ ਹੋ ਗਿਆ, ਨਾਲੇ ਕਰੋ ਜੀ ਆਹ ਦੇਖੋ ਆਹ ਕੀ ਕਹੀ ਜਾਂਦਾ। ਤੁਸੀਂ ਇਹੋ ਜਿਹੀਆਂ ਟਿਚਕਰਾਂ ਕਰਨ ਵਾਲੇ ਆ। ਲਾਹਨਤ ਮੰਨਿਆ ਕਰੋ, ਜ਼ਿੰਮੇਵਾਰੀਆਂ ਸਮਝ ਕੇ। ਮੇਰੇ ਤੋਂ ਲੈ ਕੇ ਤੁਹਾਡੇ ਤੱਕ ਹਰ ਬੰਦੇ ਦਾ, ਕੱਲੇ ਕੱਲੇ ਬਸ਼ਿੰਦੇ ਦਾ ਫਰਜ਼ ਆ ਆਪਾਂ ਪੰਜਾਬ ਬਚਾਈਏ, ਪਰ ਕੱਲੇ ਕੱਲੇ ਬੰਦੇ ਨੇ ਪੰਜਾਬ ਦਾ ਬੇੜਾ ਗਰਕ ਕੀਤਾ।